ਲੋੜੀ ਦੇ ਤਿਵਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਦੇਖਣ ਨੂੰ ਮਿਲ ਰਹੀਆਂ ਹਨ ਵੱਖ-ਵੱਖ ਰੰਗ ਦੀਆਂ ਪਤੰਗਾਂ ਪੰਜਾਬ 'ਚ ਲੋੜੀ ਦਾ ਤਿਵਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਮਾਝਾ ਇਲਾਕੇ ਵਿੱਚ ਇਸ ਦਿਨ ਇੱਕ ਰਵਾਇਤ ਵਜੋਂ ਲੋਕ ਪੂਰਾ ਦਿਨ ਪਤੰਗਬਾਜ਼ੀ ਕਰਦੇ ਹਨ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਵਿੱਚੋਂ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਖਾਸ ਕਰਕੇ ਮਾਝਾ ਇਲਾਕੇ ਦੇ ਅੰਮ੍ਰਿਤਸਰ ਗੁਰਦਾਸਪੁਰ ਅਤੇ ਬਟਾਲਾ ਚ ਮੁੱਖ ਤੌਰ ਤੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਹੁੰਦੀ ਹੈ ਇਸ ਦੇ ਵੱਖ-ਵੱਖ ਰੰਗ ਬਾਜ਼ਾਰਾਂ ਚ ਦੇਖਣ ਨੂੰ ਮਿਲ ਰਹੇ ਹਨ ਰੰਗ ਬਗਰੰਗੀਆਂ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾ ਜਿਨ੍ਹਾਂ ਚੋਂ ਮੁੱਖ ਤੌਰ ਤੇ ਵਿਦੇਸ਼ੀ ਕੌਮੀ ਝੰਡੇ ਤੇ ਡਿਜ਼ਾਈਨ ਵਾਲੀਆਂ ਪਤੰਗਾ ਅਤੇ ਬੱਚਿਆਂ ਲਈ ਕਾਰਟੂਨ ਵਾਲੀਆਂ ਪਤੰਗਾ ਵੀ ਬਾਜ਼ਾਰਾਂ ਚੋਂ ਮਿਲ ਰਹੀਆਂ ਨੇ ਜਿੱਥੇ ਪ੍ਰਸ਼ਾਸਨ ਵੱਲੋਂ ਸੈਂਥੈਟਿਕ ਡੋਰ ਤੇ ਖਿਲਾਫ ਬੰਦੀ ਲਗਾਈ ਗਈ ਹੈ ਅਤੇ ਕਾਫੀ ਸਖਤੀ ਕੀਤੀ ਗਈ ਹੈ ਤਾਂ ਲੋਕਾਂ ਨੂੰ ਉਸ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਵੀ ਕੀਤੀ ਜਾ ਰਹੀ ਹੈ ਉੱਥੇ ਹੀ ਪਤੰਗ ਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਦਾ ਰੁਝਾਨ ਮੋੜ ਧਾਗੇ ਤੋਂ ਤਿਆਰ ਮਾਝੇ ਦੀ ਡੋਰ ਵੱਲ ਹੋ ਰਿਹਾ ਹੈ ਭਾਵੇਂ ਕਿ ਇੰਨੀ ਦਿਨੀ ਸਰਦੀ ਵੀ ਜ਼ਿਆਦਾ ਹੈ ਤੇ ਤੰਦ ਵੀ ਹੈ ਲੇਕਿਨ ਲੋਕ ਉਸ ਦੇ ਬਾਵਜੂਦ ਵੀ ਲੋਹੜੀ ਦੀਆਂ ਤਿਆਰੀਆਂ 'ਚ ਜੁਟੇ ਹਨ ਪਿਛਲੇ ਸਾਲ ਜਿਵੇਂ ਕਿ ਲੋਹੜੀ ਤੇ ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਵਾਲੀਆਂ ਪਤੰਗਾਂ ਦੀ ਪਰਮਾਰ ਰਹੀ ਉੱਤੇ ਹੀ ਇਸ ਵਾਰ ਕਾਰਟੂਨ ਅਪਦੇਚੀ ਝੰਡੀਆਂ ਵਾਲੀਆਂ ਅਤੇ ਰਾਮ ਮੰਦਰ ਵਾਲੀਆਂ ਪਤੰਗਾਂ ਦੀ ਪਰਮਾਰ ਬਾਜ਼ਾਰ ਵਿੱਚ ਦੇਖਣ ਨੂੰ ਮਿਲ ਰਹੀ ਹੈ ਬਣੇ ਰੋ ਸਾਡੇ ਨਾਲ ਦੇਖਦੇ ਰਹੋ ਸੱਚਾ ਚੈਨਲ 10 ਵਰ ਬਟਾਲਾ ਤੋਂ ਲਵ 프리 ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਵਾ। ਹਰ ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਇੰਜੋਏ ਕਰਨ ਸਮੇ ਲੋਕੀ ਲੋੜੀ ਨੂੰ ਬਾਰੋਂ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ ਉਹ ਜਿਸ ਮੁਲਕ ਦੇ ਨੇ ਕੁਝ ਉਹਨਾਂ ਦੇ ਝੰਡੇ ਮੰਗਦੇ ਨੇ ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਇਹ ਤਾਂ ਸਭ ਤੋਂ ਪਹਿਲ ਦੀ ਤੌਰ ਤੇ ਉਹਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਤੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ ਤਰੰਗੇ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ ਵਿੱਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉਸੇ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਸਾਨੂੰ ਕਲਾਈਮੇਟ ਦਾ ਤੇ ਬੜਾ ਵੱਡਾ ਹੱਥ ਹੈਗਾ ਹਵਾ ਚੱਲੇਗੀ ਤੇ ਗੁੱਡੀ ਉੱਡੇਗੀ ਜੇ ਹੁਆ ਨਹੀਂ ਚੱਲੇਗੀ ਤੇ ਆਪਾਂ ਸਾਰੇ ਕੋਠੇ ਜੜ ਜਾਵਾਂਗੇ ਛੱਤਾਂ ਤੇ ਜੜ ਜਾਵਾਂਗੇ ਤੇ ਹਵਾ ਦੀ ਵੇਟ ਹੀ ਕਰਾਂਗੇ ਪਤੰਗ ਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਹੋਣਾ ਦਾ ਇਸ ਟਾਈਮ ਰੋਗ ਲੱਗੀ ਹੋਈ ਹੈ ਚਾਈਨਾ ਡੋਰ ਤੇ ਇਸ ਲਈ ਕਾਟਨ ਦਾ ਧਾਗਾ ਵਿਕ ਰਿਹਾ ਜੀ ਡੀਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਹੁਕਮ ਜਾਰੀ ਕੀਤੇ ਨੇ ਸ਼ਕਤੀ ਦੇ ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਨਿਆ ਜਾਂਦਾ ਹੈ ਬਰੇਲੀ ਦੀ ਚੜਖੜੀ ਆ ਜੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸियत ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ 벨ਟ ਇਸ 벨ਟ ਚ ਨਹੀਂ ਬੰਦੀ ਜਿਹੜੀ ਸਾਡੀ ਇਸ 벨ਟ ਚ ਬੰਦੀ ਹੈ ਉਹ ਜਿਹੜੀ ਪੀੜੀਆਂ ਦਾਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇਦੇ ਨੇ ਉਹ ਇੱਥੇ ਦੇ ਲੋਕ ਉਹਦੇ ਚ ਖਾਸ ਆ ਸਾਡੇ ਜਿਹੜੇ ਕਾਰੀਗਰ ਲੋਕ ਆ ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਆ ਇੰਦਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਝੜਖੜੀ ਗੁੜੀ ਚੜਾਉਣੀ ਹੁੰਦੀ ਹੈ ਜੀ ਇਹ ਰੰਗਦਾਰ ਆ ਜੀ ਕੋਈ ਕੇਹ ਕੋਈ ਨੇ ਖਰੂ ਘਾਟ ਮੰਗਦਾ ਕੋਈ ਪੂਛੜਾ ਨਹੀਂ ਮੰਗਦਾ ਕੋਈ ਵੱਡੀ ਮੰਗਦਾ ਛੋਟੀ ਮੰਗਦਾ ਛੋਟੇ ਬੱਚੇ ਛੋਟੀ ਲੈ ਜਾਂਦੇ ਵੱਡੇ ਵੱਡੀ ਲੈ ਜਾਂਦੇ ਬਾਕੀ ਐ ਕਿ ਜਿਹੜੀ ਦੂਜੀ ਗੁੱਡੀ ਹੈ ਤਰੰਗੀ ਸਾਡੇ ਇੰਡੀਆ ਦਾ ਨਿਸ਼ਾਨ ਉਹ ਜ਼ਿਆਦਾ ਵਿਕ ਰਹੀ ਹੈ ਬੜੀ ਵਧੀਆ ਪਤੰਗਾ ਵਿਕਦੀਆਂ ਪਈਆਂ ਲੋਕਾਂ ਨੂੰ ਸ਼ੌਂਕ ਆ ਜਿਹੋ ਜਿਹੇ ਸਹਜ ਬੰਦੇ ਦਾ ਉਹੀਆਂ ਗੁਡੀਆਂ ਵਿਕਦੀਆਂ ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ ਪਲਾਸਟਿਕ ਦੀ ਗੁੱਡੀ ਵੀ ਲੈਂਦੇ ਨੇ ਆਪਦੀ ਹੋਈ ਹੈ ਜੀ ਉਹਦੇ ਉੱਤੇ ਨੂਬਲੀ ਡੋਲ ਵਿਕਦੀ ਹੈ ਇਹ ਚੜਖੜੀਆਂ ਵਿਕਦੀਆਂ ਲਾਈਨ ਨੇ ਲੋਕੀਏ ਟੁੱਟ ਵੀ ਜਾਂਦੀ ਹੈ ਕੋਈ ਦਾ ਨੁਕਸਾਨ ਵੀ ਕੋਈ ਨਹੀਂ ਉਹ ਡੋਰ ਟੁੱਟ ਨਹੀਂ ਨਹੀਂ ਇਹ ਵਧੀਆ ਬੱਚਿਆਂ ਲਈ ਵਧੀਆ ਸਿਆਣੇ ਲਈ ਵਧੀਆ ਸਿਆਣੇ ਦੂਜੀ ਡੋਰ ਜਿਹੜਾ ਇੱਥੇ ਲੈਂਦੇ ਕੁਆਰਟੀ ਲੈ ਜਾਂਦੇ ਆ ਬੱਚੇ ਦੀ ਕੁਆਰਟੀ ਵੱਖਰੀ ਆ ਜਾਂਦੀ ਹੈ ਛੋਟੇ ਪਿੰਨੇ ਵੀ ਵਿਕਦੇ ਨੇ ਹਰ ਤਰ੍ਹਾਂ ਦੀ ਡੋਰ ਵਿਕਦੀ ਹੈ ਹੋੜੀ ਹੋੜੀ ਆਪੀ ਲੋਕਾਂ ਨੂੰ ਗੇਪ ਆ ਜਾਏਗੀ ਤੇ ਉਹ ਵਰਤਦੇ ਸੀ ਇੱਥੇ ਡੋਰਾ ਲੱਗਦੀ ਰਹੀ ਹੈ ਉਹ ਟਾਲੇ ਸ਼ਹਿਰ ਚ ਪਿੰਨੇ ਬਣਾਉਂਦੇ ਨੇ ਸੇਰੇ ਜਾਂਦੇ ਸ਼ਾਮੀਆਂ ਨਾਲ ਬੜਾ ਰਾਸ਼ਨ ਦਈਓ ਨਿਆਰੇ ਬੈਿਧੇ ਸੀ ਉਹਨਾਂ ਮਾਰੇ ਪੂਰੇ ਹੋਣਾ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਆਈ ਆ ਲੋਕੀ ਕਹਿੰਦੇ ਚੈਨਾਈ ਚੈਨਾਈ ਹੈ ਦੇ ਇੰਡੀਆ ਦੀ ਹੈ ਇਹ ਫੈਕਟਰੀ ਨੂੰ ਬੰਦ ਕਰ ਲਿਖਿਆ ਉੱਤੇ ਸਭ ਕੋ ਮੀਡੀਆ ਵੀ ਕਹਿੰਦਾ ਚੈਨਾਈ ਵੀ ਹੈ ਚੈਨਾਈ ਡੋਰ ਹੈ ਨਹੀਂ ਇੰਡੀਆ ਵੀ ਹੈ ਇੰਡੀਆ ਤੋਂ ਬੰਦ ਕਰਨ ਡੋਰ ਹੈ ਫਰਕ ਪਿਆ ਜੀ ਬਹੁਤ ਫਰਕ ਪਿਆ ਕੋ ਮੌਸਮ ਦੀ ਥੋੜੀ ਮਾਰ ਪੈਣ ਡਈ ਇਹ ਤੁ ਹਵਾ ਨਹੀਂ ਚਲਦੀ ਤੇ ਗੁੜੀ ਦਾ ਨਜ਼ਾਰਾ ਨਹੀਂ ਆਉਂਦਾ ਤੁਮ ਕਿ ਮਾਰ ਕੇ ਥੋੜਾ ਚੜਾਨੀ ਹੈ ਹਵਾ ਹੋਵੇ ਖੁੱਲੀ ਫਿਰ ਨਜ਼ਾਰਾ ਆਉਂਦਾ ਗੁੜੀ ਚੜਾ ਆਉਂਦਾ ਨਾਮ ਕੀ ਤੁਹਾਡਾ ਸ਼ਾਮਲਾ ਜੀ ਬਹੁਤ ਵਧੀਆ ਤੇ ਅਰੀ ਚੱਲ ਰਹੀ ਹੈ ਭਾਜੀ ਗੁੱਡੀ ਦੀ ਹਰ ਪਾਸੇ ਬਹੁਤ ਵਧੀਆ ਰੌਣਕਾਂ ਜਦੋਂ ਮਤਲਬ ਹਰ ਵਾਰੀ ਲੋੜੀ ਆਉਂਦੀ ਲੋਕੀ ਬਹੁਤ ਧੂਮ ਤੋਂ ਮਨਾ ਬੜੀ ਖੁਸ਼ੀ ਨਾਲ ਮਨਾਉਂਦੇ ਰੰਗੀਆਂ ਵੀ ਕੀਤੀਆਂ ਭਾਜੀ ਜਿਹੜੀਆਂ ਆਪਣੇ ਇੰਡੀਆ ਦਾ ਝੰਡਾ ਉਹਦੀਆਂ ਵੀ ਕੀਤੀਆਂ ਆ ਹੋਰ ਨਵੀਆਂ ਵਰਾਇ ਜਿਹੜੀਆਂ ਵੈਰਟੀਆਂ ਕੈਨੇਡਾ ਅਮਰੀਕਾ ਸਭ ਜਣੇ